ਪਿਛਲੇ ਦਿਨੀ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਜੀ ਮਾਨ ਵੱਲੋਂ ਨਸ਼ਿਆਂ ਦੇ ਖਿਲਾਫ ਇੱਕ ਵੱਡਾ ਐਕਸ਼ਨ ਲਿਆ ਗਿਆ ਹੈ। ਆ ਪੂਰੇ ਪੰਜਾਬ ਅੰਦਰ ਪੰਜਾਬ ਪੁਲਿਸ ਵੱਲੋਂ ਕਾਸ ਆਪਰੇਸ਼ਨ ਦੀ ਸ਼ੁਰੂਆਤ ਕੀਤੀ ਗਈ ਹੈ। ਇਸ ਦੇ ਚਲਦਿਆਂ ਫਾਜ਼ਿਲਕਾ ਪੁਲਿਸ ਨੇ ਮੈਲ ਸਿੰਘ ਦੇ ਵਿਅਕਤੀ ਦੀ 42 ਲੱਖ ਦੀ ਜਿਹੜੀ ਪ੍ਰਾਪਰਟੀ ਓਫੀਸ ਕੀਤੀ ਹੈ। ਆਉ ਦੇਖਦੇ ਹਾਂ ਪੂਰੀ ਰਿਪੋਰਟ। ਪੁਰੀਆਣਾ ਪਿੰਡ ਦੇ ਵਸਨੀਕਾਂ ਨੂੰ ਜਨਤਕ ਤੌਰ ਤੇ ਸੂਚਿਤ ਕੀਤਾ ਜਾਂਦਾ ਹੈ ਕਿ ਜੋ ਆਪ ਦੇ ਪਿੰਡ ਵਿੱਚ ਮੈਲ ਸਿੰਘ ਪੁੱਤਰ ਭੁਟਾ ਸਿੰਘ ਜਿਸ ਤੇ ਮਕਦਮਾ ਨੰਬਰ 27/22 ਜੋ ਕਿ ਇੱਕ ਪੀਨ ਦਾ ਨਸ਼ੀ ਤਸਕਰੀ ਸੰਬੰਧੀ ਪੱਤਰ ਹੈ ਇਸ ਤੇ ਕੋ ਜਿਹੜਾ ਅੱਤਕਿਲੇ ਜ਼ਮੀਨ ਅਤੇ ਬ੍ਰਾਇਜ਼ਾ ਕਾਰਡ ਨੂੰ ਵੈਰੀਫਾਈ ਕੀਤਾ ਗਿਆ ਜੋ ਇਹ ਨਕਸ਼ੇ ਤਸਕਰੀ ਵਿੱਚ ਤੋਂ ਬਣਾਈ ਗਈ ਜਿਸ ਨੂੰ ਕੰਪਿਊਟਰ ਰਿਕਾਰਡਸ ਪਾਸ ਕੀਤੀ ਗਈ ਇਹ ਵੀ ਅੱਤਕਿਲੇ ਜ਼ਮੀਨ ਅਤੇ ਇੱਕ ਬ੍ਰਾਇਜ਼ਾ ਕਾਰਡ ਕੰਪਿਊਟਰ ਰਿਕਾਰਡਸ ਸਾਡੇ ਮਾਨਯੋਗ ਸੀਐਮ ਸਾਹਿਬ ਦੇ ਦਿਸ਼ਾ ਨਿਰਦੇਸ਼ ਨੇ

ਦਾ ਨਸ਼ਾਤਲ ਪ੍ਰਾਪਰਟੀ ਹੈ ਨਾਲ ਜਿਹੜੀ ਹੈਗੀ ਇਹਦੀ ਜ਼ਮੀਨ ਸੀਗੀ ਤੇ ਇਸ ਤੋਂ ਇਲਾਵਾ ਇਹਦਾ ਘਰ ਔਰ ਇਹਦੀ ਜਿਹੜੀ Maruti Brezza ਕਾਰ ਗੱਡੀ ਹੈ ਇਹਦੀ ਟੋਟਲ ਵੈਲਿਊ 42 ਲੱਖ ਰੁਪਏ ਹੈ ਉਲਦੋ ਮਾਰਕੀਟ ਵੈਲਿਊ ਜਿਹੜੀ ਹੈਗੀ ਉਹ ਡਿਫਰੈਂਟ ਹੋ ਸਕਦੀ ਹੈ ਬਟ 42 ਲੱਖ ਰੁਪਏ ਦੀ ਇਹਦੀ ਜਿਹੜੀ ਪ੍ਰਾਪਰਟੀ ਹੈ ਉਹ ਅੱਜ ਆਪਾਂ ਇਥੇ ਫ੍ਰੀਜ਼ ਕਰਨ ਆਏ ਹਾਂ ਜਿਵੇਂ ਅਸੀਂ ਸਾਰਿਆਂ ਨੂੰ ਇਹ ਹੀ ਦੱਸਣਾ ਚਾਹੁੰਦੀ ਹੈ ਪਿੰਡ ਵਾਸੀਆਂ ਨੂੰ ਵੀ ਕਿ ਜਿਹੜੀ ਵੀ ਪ੍ਰਾਪਰਟੀ ਫ੍ਰੀਜ਼ ਹੋ ਜਾਂਦੀ ਹੈ ਯਾ ਡਰਗ ਪ੍ਰਸੀਡਸ ਕੇ ਥਰੂ ਜੜੀ ਪ੍ਰਾਪਰਟੀ ਹੈ ਉਹਨੂੰ ਖਰੀਦਣ ਵੇਚਣ ਜਾਂ ਉਹਦਾ ਹੋਰ ਵੀ ਕੋਈ ਵੀ ਇਸਤੇਮਾਲ ਇਸ ਫੈਮਲੀ ਵੱਲੋਂ ਅਗੇ ਨਹੀਂ ਕੀਤਾ ਜਾ ਸਕਦਾ ਤੇ ਬਾਕੀ ਸਾਰੇ ਪਿੰਡ ਵਾਸੀ ਵੀ ਇਸ ਗੱਲ ਦਾ ਧਿਆਨ ਰੱਖਣ ਕਿ ਇਹ ਪ੍ਰਾਪਰਟੀ ਅੱਗੇ ਕਿਸੇ ਵੀ ਹੋਰ ਕੌਮ ਚ ਪਾਸ ਹੋਣ ਯੋਗ ਹਲੇ ਨਹੀਂ ਰਹੀ